ਕੰਗ ਇਲਾਵਨ ਟਾਈ ਪਰ ਫਿਲਮਾਂ ਚ ਆਇਆ ਔਰ ਫਿਲਮਾਂ ਚ ਕੁਸ਼ਤੀ ਤੇ ਫਿਲਮ ਬਣ ਗਈ ਸਿਰਫ ਕੁਸ਼ਤੀ ਦੇ ਨਹੀਂ ਗੀ ਸਿਰਫ ਸਪੋਰਟਸ ਤੇ ਨਹੀਂ ਗੀ ਇਹ ਵੀ ਇੱਕ ਡਰਾਮਾ ਐਕਸ਼ਨ ਨਾਲ ਸਪੋਰਟਸ ਨਾਲ ਰੋਮਾਂਸ ਹਰ ਚੀਜ਼ ਅਸੀਂ ਫਿਲਮ ਚ ਪਾਈ ਹੈ ਤੇ ਤੁਸੀਂ ਆਪਣੀ ਫੈਮਿਲੀ ਦੇ ਨਾਲ ਕੋਈ ਵੀ ਇੱਕ ਐਸਾ ਸੀਨ ਨਹੀਂ ਹੋਏਗਾ ਜਿਹੜਾ ਤੁਹਾਨੂੰ ਐਂਬੈਰਸ ਕਰੇਗਾ ਆਪਦੇ ਮਦਰ ਨਾਲ ਬੈਠੇ ਹੋ ਜਾਂ ਵਾਈਫ ਦੇ ਨਾਲ ਬੈਠੇ ਮੈਨੂੰ ਫੀਜ਼ ਵਿੱਚ ਲਕਿਲੀ ਕੁਝ ਚੇਂਜ ਨਹੀਂ ਕਰਨਾ ਪਿਆ ਕਿਉਂਕਿ ਕੁਝ ਐਸਾ ਸੀਗਾ ਨਹੀਂ ਕਿ ਮੈਂ ਬਹੁਤ ਪ੍ਰੋਟੋਨ ਕਰਨਾ ਹੈ ਜਾਂ ਦੂਸਰ ਕਰਨਾ ਹੈ ਬਟ ਹਾਂ ਪ੍ਰਿੰਸ ਲਗਾਨੀਆਂ ਆ ਔਰ ਵੇਸਪਿੰਗ ਐਂਡ ਸੌਲ ਸਿਟਿੰਗ ਐਂਡ ਸਟੈਂਡਿੰਗ ਉਹ ਕਾਫੀ ਸੀ ਤੁਹਾਡੀ ਹੈ ਜੀ 9 ਫਰਵਰੀ ਨੂੰ ਤੇ ਅੱਜ ਖਿਡਾਰੀ ਦੀ ਸਾਰੀ ਟੀਮ ਅੰਮ੍ਰਿਤਸਰ ਪਹੁੰਚੀ ਹੈ ਤੇ ਅਸੀਂ ਅੱਜ ਹਿੰਦੂ ਕਾਲਜ ਤੋਂ ਸ਼ੁਰੂਆਤ ਕਰ ਰਹੇ ਹਾਂ ਸਟੂਡੈਂਟਸ ਨੂੰ ਮਿਲਾਂਗੇ ਉਹਨਾਂ ਨੂੰ ਦੱਸਾਂਗੇ ਤੇ ਤੁਸੀਂ ਸ਼ੋਰ ਸੁਣ ਰਹੇ ਹੋ ਸਾਰੇ ਐਕਸਾਈਟਡ ਨੇ ਸਾਰੇ ਅਸੀਂ ਵੀ ਬਹੁਤ ਐਕਸਾਈਟਡ ਹਾਂ ਕਿ ਖਾਸ ਕੀ ਇਹ ਦੇ ਵਿੱਚ ਕਿਉਂਕਿ ਅਕਸਰ ਪੰਜਾਬ 'ਚ ਹੋਰ بڑے ਮੁੱਦਿਆਂ ਦੇ ਖਬਰੇ ਪਹਿਲੀ ਵਾਰ ਆ ਕਿ ਖਿਡਾਰੀ ਦੇ ਉੱਤੇ ਕੋਈ ਕੈਰੈਕਟਰ ਆ ਰਿਹਾ ਹੈ ਹਾਂ ਜੀ ਇਹ ਫਿਲਮ 'ਚ ਮੈਂ ਇੱਕ ਰੈਸਲਰ ਦਾ ਰੋਲ ਕਰ ਰਿਹਾ ਔਰ ਉਹਦੀ ਲਾਈਫ ਦੇ ਖਿਡਾਰੀ ਦੀ ਜ਼ਿੰਦਗੀ ਦੇ ਆਸ-ਪਾਸ ਫਿਲਮ ਘੁੰਮੇਗੀ ਇਹ ਫਿਲਮ ਸਿਰਫ ਸਪੋਰਟਸ ਤੇ ਨਹੀਂ ਹੈ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਤੇ ਹੈ ਕਿ ਫੈਮਿਲੀ ਕਿਦਾਂ ਟਰੈਵਲ ਕਰਦੀ ਹੈ ਉਹਦੇ ਨਾਲ ਇਮੋਸ਼ਨਸ ਕਿਦਾਂ ਟਰੈਵਲ ਕਰਦੇ ਨੇ ਸੋ ਐਕਚੁਅਲੀ ਖਿਡਾਰੀ ਦੀ ਬਾਕੀ ਜ਼ਿੰਦਗੀ ਬਾਰੇ ਹੈ ਕੁਸ਼ਤੀ ਦਾ ਅਖਾੜਾ ਪੰਜਾਬ ਦੀ ਸ਼ਾਨ ਮੰਨਿਆ ਜਾਂਦਾ ਸੀ ਤੁਸੀਂ ਸਮਝਦੇ ਹੋਗੇ ਘਟਿਆ ਅੱਜ ਤੱਕ ਨਹੀਂ ਹਰ ਚੀਜ਼ ਦਾ ਹੈ ਨਾ ਕਿ ਹੁਣ ਸੋਸ਼ਲ ਮੀਡੀਆ ਬਹੁਤ ਐਕਟਿਵ ਹੋ ਗਿਆ ਪਹਿਲਾਂ ਐਂਟਰਟੇਨਮੈਂਟ ਦਾ ਸੋਰਸ ਹੀ ਇਹ ਹੁੰਦਾ ਸੀਗਾ ਪਰ ਪਿੰਡਾਂ 'ਚ ਅੱਜ ਵੀ ਕੁਸ਼ਤੀ ਕਬੱਡੀ ਮੇਲੇ ਅੱਜ ਵੀ ਉਵੇਂ ਹੀ ਲੱਗਦੇ ਨੇ ਹਾਂ ਥੋੜਾ ਕ੍ਰੇਜ਼ ਘਟ ਗਿਆ ਪਰ ਮੈਨੂੰ ਲੱਗਦਾ ਕਿ ਕੁਸ਼ਤੀ ਸਾਡੇ ਖੂਨ 'ਚ ਹੈ ਪੰਜਾਬੀਆਂ ਦੇ ਔਰ ਉਹ ਕਦੀ ਨਹੀਂ ਖਤਮ ਨਹੀਂ ਹੋ ਸਕਦੀ ਸਾਡੀ ਸਾਡੀ ਮਾਂ ਖੇਡ 'ਚੋਂ ਇੱਕ ਕਬੱਡੀ ਕੁਸ਼ਤੀ ਕਿ ਸਮਝਦੇ ਹੋਗੇ ਇਸ ਫਿਲਮ ਨਾਲ ਇੱਕ ਮੋਟੀਵੇਸ਼ਨ ਮਿਲੇਗੀ ਲੋਕਾਂ ਨੂੰ ਹਾਂਜੀ ਮੋਟੀਵੇਸ਼ਨ ਕੁਸ਼ਤੀ ਖੇਡਣ ਲਈ ਤਾਂ ਮਿਲੇ ਨਾ ਮਿਲੇ ਪਰ ਉਹਨਾਂ ਨੂੰ ਉਹ ਉਹ ਵਰਲਡ ਇੰਜੋਏ ਕਰਨ ਦਾ ਮੌਕਾ ਮਿਲੇਗਾ ਜਿਹੜਾ ਸ਼ਾਇਦ ਅੱਜਕੱਲ ਜਿਹੜੇ ਬੱਚੇ ਜਿਨ੍ਹਾਂ ਨੇ ਉਹ ਮੇਲੇ ਦੇਖੇ ਨਹੀਂ ਉਹ ਜਾਂ ਕੁਸ਼ਤੀਆਂ ਦੇਖੀਆਂ ਨਹੀਂ ਉਹਨਾਂ ਨੂੰ ਇਹ ਦੇ ਵਿੱਚ ਬਹੁਤ ਖੁਸ਼ ਉਹ ਫੀਲਡ ਦੇਖਣ ਨੂੰ ਮਿਲੇਗਾ ਜਿਨ੍ਹਾਂ ਨੇ ਕਦੀ ਦੇਖਿਆ ਨਹੀਂ ਗੁਰਨਾਮ ਜੀ ਬੀਤੇ ਕਈ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਫੁੱਫੜ ਜੀ ਤੋਂ ਬਾਅਦ ਤੁਸੀਂ ਆਪਣੀ ਫਿਜ਼ਿਕ ਨੂੰ ਲੈ ਕੇ ਕਾਫੀ ਐਕਸਪੈਰੀਮੈਂਟ ਕਰਨ ਲੱਗੇ ਹੋ ਫਿਲਮਾਂ 'ਚ ਇਸ ਫਿਲਮ ਦੇ ਵਿੱਚ ਕੀ ਐਕਸਪੈਰੀਮੈਂਟ ਕੀਤਾ ਹੈ ਇਸ ਫਿਲਮ 'ਚ ਕੋਈ ਏਦਾਂ ਖਾਸ ਐਕਸਪੈਰੀਮੈਂਟ ਬਸ ਪਹਿਲਵਾਨੀ ਲੁੱਕ 'ਚ ਆ ਮੈਂ ਔਰ ਮੈਂ ਉਹਦੇ ਲਈ ਬਸ ਕੁਸ਼ਤੀ ਸਿੱਖੀ ਹੈ ਜੀ ਕਿਉਂਕਿ ਕੁਸ਼ਤੀ ਦਾ ਬਹੁਤ ਸਾਰਾ ਕੰਮ ਹੈ ਇਸ ਫਿਲਮ ਦੇ ਵਿੱਚ ਤੇ ਕਹੇ ਜਾ ਐਕਸਪੀਰੀਅੰਸ ਰਿਹਾ ਕਿ ਕਿ ਅਸੀਂ ਜਾਣੇ ਤੁਹਾਡੇ ਪਰਿਵਾਰ ਦੇ ਵਿੱਚ ਵੀ ਮਤਲਬ ਕਿ ਕੁਸ਼ਤੀ ਨੂੰ ਲੈ ਕੇ ਕਾਫੀ ਲੋਕ ਹਾਂਜੀ ਔਰ ਚੀਜ਼ ਬਲੱਡ ਜੀ ਤੱਕ ਤੇ ਨਾ ਕਿਤੇ ਹੈਗੀ ਹੈ ਸੋ ਮੈਨੂੰ ਵਧੀਆ ਲੱਗਿਆ ਮੈਂ ਹੱਸਦਾ ਸੀਗਾ ਵੀ ਘੁੰਮ ਘੁਮਾ ਕੇ ਮੈਨੂੰ ਵੀ ਕਿਸਮਤ ਮੈਂ ਕਦੀ ਸੋਚਿਆ ਨਹੀਂ ਸੀ ਮੈਂ ਕੁਸ਼ਤੀ ਕਰੂੰਗਾ ਪਰ ਫਿਲਮਾਂ ਚ ਆਇਆ ਔਰ ਫਿਲਮਾਂ ਚ ਕੁਸ਼ਤੀ ਤੇ ਫਿਲਮ ਬਣ ਗਈ ਲੋਕਾਂ ਨੂੰ ਕੀ ਅਪੀਲ ਕਰੋਗੇ ਇਸ ਫਿਲਮ ਰਾਹੀਂ ਜਿਹੜਾ ਹੈਗਾ ਇੱਕ ਨਵਾਂ ਦੌਰ ਕੁਸ਼ਤੀ ਦਾ ਸ਼ੁਰੂ ਹੋ ਸਕਦਾ ਜੀ ਜੀ ਮੈਂ ਇਹੀ ਦੱਸਣਾ ਚਾਹਾਂਗਾ ਕਿ ਇਹ ਫਿਲਮ ਸਿਰਫ ਕੁਸ਼ਤੀ ਦੇ ਨਹੀਂਗੀ ਸਿਰਫ ਸਪੋਰਟਸ ਤੇ ਨਹੀਂਗੀ ਇਹ ਵੀ ਇੱਕ ਡਰਾਮਾ ਐਕਸ਼ਨ ਨਾਲ ਸਪੋਰਟਸ ਨਾਲ ਰੋਮਾਂਸ ਹਰ ਚੀਜ਼ ਅਸੀਂ ਫਿਲਮ ਚ ਪਾਈ ਹੈ ਤੇ ਤੁਸੀਂ ਆਪਣੀ ਫੈਮਿਲੀ ਦੇ ਨਾਲ ਕੋਈ ਵੀ ਇੱਕ ਐਸਾ ਸੀਨ ਨਹੀਂ ਹੋਏਗਾ ਜਿਹੜਾ ਤੁਹਾਨੂੰ ਇੰਬੈਰਸ ਕਰੇਗਾ ਆਪਦੇ ਮਦਰ ਨਾਲ ਬੈਠਿਆ ਜਾਂ ਵਾਈਫ ਦੇ ਨਾਲ ਬੈਠਿਆ ਤੁਸੀਂ ਫੈਮਿਲੀ ਦੇ ਨਾਲ ਇਹ ਫਿਲਮ ਨੂੰ ਆ ਕੇ ਇੰਜੋਏ ਕਰੋ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਬਹੁਤ ਵਧੀਆ ਲੱਗੇਗਾ ਹਾਂਜੀ ਮੈਮ ਬਹੁਤ ਖੁਸ਼ੀ ਹੈ ਕਿ ਮੈਂ ਇਸ ਫਿਲਮ ਦਾ ਹਿੱਸਾ ਹਾਂ ਔਰ ਮੈਂ ਖੋਖੋ ਪੇਰੇ ਰਾਂ ਇਸ ਫਿਲਮ ਦੇ ਵਿੱਚ ਔਰ ਇਹ ਫਿਲਮ ਜਿਸ ਤਰ੍ਹਾਂ ਕਿ ਜੋ ਕੁਝ ਗੁਰਨਾਮ ਨੇ ਕਿਹਾ ਇਨ ਅ ਨੈਕਸ਼ਨ दैट ਬਹੁਤ سارے ਐਲੀਮੈਂਟਸ ਉਸੇ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ emotions romance action ਸਪੋਰਟਸਮੈਨਸ਼ਿਪ ਮੈਨੂੰ ਲੱਗਦਾ ਹੈ ਕਿ ਬਹੁਤ ਵੱਡਾ ਇੱਕ ਫੈਕਟਰ ਹੈ ਇਸ ਫਿਲਮ ਦਾ ਤੇ ਜਿਹਦੇ ਕਰਕੇ ਤੁਹਾਨੂੰ ਇਹ ਫਿਲਮ ਨੂੰ ਦੇਖਣ ਚ ਬਹੁਤ ਮਜ਼ਾ ਆਏਗਾ ਤੇ ਇੱਕ ਖਿਡਾਰੀ ਦੇ ਤੌਰ ਦੇ ਉੱਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਆਪਣੇ ਆਪ ਨੂੰ ਉਹ ਬਹੁਤ ਕੰਪੀਟੀਟਿਵ ਕਿਉਂਕਿ ਮੈਨੂੰ ਲੱਗਦਾ ਕਿ ਉਹ ਵੀ ਹੋਣਾ ਚਾਹੀਦਾ ਹੈ ਕਿ ਜੇ ਖਿਡਾਰੀ ਔਰ ਮੈਨੂੰ ਲੱਗਦਾ ਹੈ ਕਿ ਤੁਸੀਂ ਅਸਲੀ ਖਿਡਾਰੀ ਉਹ ਤੋਂ ਬੰਦੇ ਹੋ ਜਦੋਂ ਤੁਹਾਨੂੰ ਫਰਕ ਪਹਿਣਾ ਬੰਦ ਹੋ ਜਾਏ ਜਦੋਂ ਤੁਹਾਨੂੰ ਮਜ਼ਾ ਆਣਾ ਸ਼ੁਰੂ ਹੋ ਜਾਏ ਜਿੱਤ ਹਾਰ ਤੋਂ ਉੱਪਰ ਇੱਕ ਮਜ਼ਾ ਹੁੰਦਾ ਹੈ ਖੇਡ ਕੇ ਉਹ ਆਣਾ ਸ਼ੁਰੂ ਹੋ ਰਿਹਾ ਹੈ ਦੈਟ ਮੀਨਸ ਕੁਸੀਂ ਵਾਕਈ ਹੁਣ ਅਸਲੀ ਚ ਖੜਾ ਹੋ। ਜਿਵੇਂ ਮੈਂ ਕਿਹਾ ਕਿ ਗੁਨਾਮ ਜੀ ਆਪਣੀ ਫਿਲਮਾਂ ਦੇ ਵਿੱਚ ਆਪਣੀ ਫਿਜ਼ੀਕ ਨਾਲ ਕਾਫੀ ਐਕਸਪੀਰੀਮੈਂਟ ਕਰਦੇ ਨੇ। ਅਸਲੀ ਵੀ ਉਹਨਾਂ ਨੇ ਕਾਫੀ ਟ੍ਰੇਨਿੰਗ ਕੀਤੀ। ਤੁਹਾਡੀ ਕਿੰਨੀ ਟ੍ਰੇਨਿੰਗ ਕਰਵਾਈ ਤੁਹਾਡੇ ਕੈਰੈਕਟਰ ਨੂੰ? ਮੈਨੂੰ ਫਿਜ਼ੀਕ ਚ ਲੱਕੀਲੀ ਕੁਝ ਚੇਂਜ ਨਹੀਂ ਕਰਨਾ ਪਿਆ ਕਿਉਂਕਿ ਕੁਝ ਐਸਾ ਸੀਗਾ ਨਹੀਂ ਕਿ ਮੈਂ ਕੁਝ ਬਹੁਤ ਪੁਟ ਔਨ ਕਰਨਾ ਹੈ ਜਾਂ ਲੂਜ਼ ਕਰਨਾ ਹੈ। ਬਟ ਹਾਂ ਸਪ੍ਰਿੰਟਸ ਲਗਾਨੀਆਂ ਔਰ ਰੇਸਿੰਗ ਐਂਡ ਸਕਵਾਟਸ ਐਂਡ ਸਿਟਿੰਗ ਐਂਡ ਸਟੈਂਡਿੰਗ ਉਹ ਕਾਫੀ ਸੀ। ਇਟਸ ਇਟਸ ਮੋਰ ਆਫ ਅ ਟੈਕਨੀਕਲ ਗੇਮ ਰਾਦਰ ਦੈਨ ਰੂਲ ਬੇਸਡ ਗੇਮ ਨਾਟ ਅ ਟੈਕਨੀਕਲ ਗੇਮ ਐਕਸਪੀਰੀਅੰਸ ਕਿਹੋ ਜਿਹਾ ਰਿਹਾ ਗੁਨਾਮ ਉਹ ਅਮੇਜ਼ਿੰਗ ਅਮੇਜ਼ਿੰਗ ਉਹ ਹਾਂ ਗੁਨਾਮ ਦਿਨਾਲੀ ਕੰਮ ਕਰਕੇ ਅਮੇਜ਼ਿੰਗ ਐਂਡ ਪੂਰੀ ਫਿਲਮ ਦੇ ਵਿੱਚ ਬਟ ਹਾਂ ਅਸੀਂ ਬਹੁਤ ਐਕਚੁਅਲੀ ਜੋਂਚ ਸ਼ੂਟ ਕੀਤਾ ਸੀ ਉਹ ਇੱਕ ਪਾਰਟ ਸੀ ਕਿ ਬਹੁਤ ਜ਼ਿਆਦਾ ਗੱਲ ਹੋਈ ਹੈ ਯਾ ਸਾਰੀ ਸ਼ੂਟ ਹੋਈ ਹੈ 80 गुलूंग। 80% ਫਿਲਮ ਦੇ ਡਾਇਲੋਗ ਕਾਫੀ ਮਸ਼ਹੂਰ ਹੋ ਰਹੇ ਨੇ ਤੁਹਾਡੇ ਵੱਲੋਂ ਬੋਲੇ ਇੱਕ ਅਦਾ ਡਾਇਲੋਗ ਜੀ ਖਿਡਾਰੀ ਉਹ ਨਹੀਂ ਜਿਹੜਾ ਖਾੜੇ 'ਚ ਖੜੇ ਪਹਿਲਵਾਨ ਦੀ ਪਿੱਠ ਲਾ ਕੇ ਉਹਨੂੰ ਥੱਲੇ ਲਾ ਦੇ ਖਿਡਾਰੀ ਉਹ ਹੈ ਜਿਹੜਾ ਅਸਲ ਜ਼ਿੰਦਗੀ 'ਚ ਜ਼ਿੰਦਗੀ ਜਦੋਂ ਉਹਦੇ ਨਾਲ ਕੁਸ਼ਤੀ ਕਰੇ ਤਾਂ ਜ਼ਿੰਦਗੀ ਨੂੰ ਵੀ ਹਰਾ